ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਲਓ ਜੀ, ਅੱਜ ਵੀ ਮੌਸਮ ਵਧੀਆ ਹੈ, ਅੱਜ ਤਾਂ ਛੇਤੀ ਧੁੱਪ ਨਿਕਲ ਗਈ। ਚਲੋ ਜੀ, ਚੱਲੀਏ ਖੇਤ ਮਾ। ਤੇ ਉਹ ਤਾਂ ਜੀ ਤੂੜੀਆ ਜਿਹੜਾ ਕੱਲ੍ਹ ਕਢਾਇਆ ਆਪਾਂ ਨੇ, ਨਿਬੜ ਗਿਆ। ਕੱਲ੍ਹ ਵਾਲੇ ਬਲੌਗ ਮਾ ਤੁਹਾਨੂੰ ਦੇਖਿਆ ਹੀ ਹੋਣਾ। ਤੇ ਵਧੀਆ ਰਹੀ, ਵਧੀਆ ਟਾਈਮ ਨਾਲ ਨਿਬੜ ਗਈ ਤੇ ਵਿਹਲੇ ਹੋ ਗਏ 4 ਕੁ ਵਜੇ। ਚਲੋ ਠੀਕ ਹੈ ਜੀ, ਚੱਲਦੇ ਹਾਂ ਫਿਰ ਖੇਤ ਮਾ, ਮਿਲਦੇ ਹਾਂ ਉੱਥੇ। ਨਾ ਨਾ, ਉਰੇ ਕਰਤਾ ਮੈਂ ਆਂਦੇ ਵੀ, ਚੱਲ ਕੋਈ ਨਹੀਂ। ਤੇ ਮੁਰਗੇ ਖੋਲ੍ਹੇ ਵੇ ਆ ਬਈ, ਮੋਟਰ ਚਲਾਈ ਵੀ ਆ, ਥੋੜ੍ਹੀ ਜਿਹੀ ਲੋੜ ਆ। 10, 15, 20 ਮਿੰਟ ਚਲਾਣੀ ਆ। ਕਰ ਰਹੇ ਆ ਮੁਰਗੇ ਸ਼ੁਰਗੇ ਜੀ। ਇਹੋ ਡਾਈ ਬਚਿਆ ਪਿਆ ਉੱਪਰ ਝੋਲੀ ਮਾ ਵੀ, ਜਿਹੜੀ ਉਹ ਬਾਹਰ ਮੰਗਦੀ ਆ ਤਾਂ ਨਹੀਂ। ਇਸ ਮਾ ਵੀ ਡਾਈ ਹੈ ਨਾ। ਲੈ ਵੀ ਥੈਲਾ ਬੰਨ੍ਹ ਰਹੇ ਡਾਈ ਦਾ, ਹੁਣ ਮੱਕੀ ਮਾ ਲੋੜ ਦੇਗਾ, ਮੱਕੀ ਬੀਜੇਂਗੇ।
आगे सब्जी सुब्जी में, मक्की में लोड़।
ਇਸ ਮਾ ਨਾ ਜੇ ਤਾਂ ਡਾਈ ਮਿਲ ਗਿਆ।
डेढ़ थैला बहुत है।
ਨਾ ਨਾ ਨਾ, ਹੋਰ ਪਾਵਾਂਗੇ।
ना, हाँ, मतलब
ਜੇ ਇੱਕ ਨਾ ਮਿਲਿਆ ਐਮਰਜੈਂਸੀ ਕਈ ਵਾਰ ਤਾਂ ਉਹ ਹੋ ਜਾ, ਫਿਰ ਸੁਪਰ ਸਾਪਰ ਇਸੇ ਗੱਲ ਕਰ ਲੈਂਗੇ, ਅੱਧਾ ਅੱਧਾ ਥੈਲਾ ਇਸ ਤਰ੍ਹਾਂ ਕੁਛ ਹਨਾ, ਇਸੇ ਮਾ ਰਲਾ ਕੇ ਸੁਪਰ ਜਾਂ ਕੋਈ ਹੋਰ ਚੀਜ਼ ਤਾਕਤ ਵਾਲੀ। ਲੈ ਵੀ ਯੂਰੀਆ ਵੀ ਪਿਆ। ਹੁਣ ਐਂ ਦੱਸ, ਅੱਜ ਫਿਰ ਸਪਰੇਅ ਟਮਾਟਰ ਨਾ ਤੋੜ ਲਈ?
आज टमाटर तोड़ दो।
ਲਵੇ
ये होगा, ये साल में मेरे यहाँ आता है।
ਗੱਠੇ ਕਿੱਥੇ ਭੇਜੀਏ ਫਿਰ?
मंडी की।
ਹੈ।
24 रुपए थोड़ी लगदी है।
24 ਰੁਪਏ ਬਹੁਤ ਆ, ਵਜਨ ਕੇ ਥੋੜਾ ਹੁੰਦਾ ਉਸ ਮਾ।
है, मजा आ गया हमारा तो।
ਇੱਕ ਫੁੱਲੇ ਕਿਲੋ ਦਾ ਹੋਣਾ।
नहीं, हम तो बहान लग गए थे भाई।
ਹਾਂ।
आज की पता कितनी हुई पका, आज कितने की हुई? वो 17,800 रुपए की।
17,000 ਕੀ?
और?
ਖਾਸੀ ਲੈ ਗਿਆ ਹੋਣਾ ਫਿਰ, ਖਾਸੇ ਲਿਫਾਫੇ ਜੇ। ਲੈ ਮੈਂ ਫੜਾਂ ਤਾਂ ਨਹੀਂ, ਫਿਰ ਫੜ ਕੇ ਕਰਨਾ ਪਵੇਗਾ ਦੋ ਜਣੇ ਨੂੰ। ਲੈ ਮਿੱਤਰੋ, ਆ ਜਿਹੜੀ ਮਸ਼ੀਨ ਮੈਂ ਤਾਂ ਲਿਖੀ ਸੀ ਝੂਠ ਜੀ, ਇਸ ਮਾ ਵੀ ਦਾਣੇ ਬਥੇਰੇ ਆ। ਲੈ, ਐ ਨਿਕਲ ਗਏ। ਲੈ ਵੀ ਹੁਣ ਚੱਲ ਮਾਰ ਝਾਰਨਾ ਪਿਆ ਜੋ ਬਣਾਇਆ ਵਾ, ਇਹੋ ਇਸੇ ਕੰਮ ਵਾਸਤੇ ਬਹੁਤ ਵਧੀਆ। ਆ ਦੇਖੋ ਜੀ ਥੱਲੇ ਕਿੰਨੀ ਸਰੋਂ ਨਿਕਲ ਰਹੀ ਆ। ਤੇ 10-15 ਕਿਲੋ ਦਾਣੇ ਤੋਂ ਨਿਕਲੇ ਆਵੇਂਗੇ ਇਸਮੋਂ, ਦੇਖਦੇ ਆ ਬਾਕੀ।
मेरी बात करा दी।
ਕਰਾ ਦੇ। ਲੈ ਵੀ ਮਿੱਤਰੋ, ਲੱਗੇ ਹੁਣ ਗੱਠੇ ਉਹ ਕਰਨ, ਮੰਡੀ ਮਾ ਲੈ ਜਾਏਂਗੇ ਥੈਲਿਆਂ ਮਾ ਪਾ ਕੇ। ਭੂੰਕ ਵੱਢਦੇ ਆ ਥੱਲੇ ਤੇ ਜੜਾਂ ਜੀ ਵੱਢਦੇ ਆ, ਸਾਫ਼ ਜਿਹਾ ਕਰਦੇ ਆ। ਚੱਲ ਬਥੇਰੇ ਆ ਬਾਈ, ਘਰਾਂ ਪਏ ਆ ਬਥੇਰੇ ਖਰਾਬ ਹੋਣ ਤੇ। ਇਹ ਉਧਰ ਨਖਾਰਤੀ ਸਰੋਂ। ਆ ਦੇਖੋ, ਐਨ ਵਧੀਆ ਹੋ ਗਈ। ਘੱਟੋ ਘੱਟ 10 ਕਿਲੋ ਤਾਂ ਹੈ ਤਾਂ ਨਹੀਂ ਨਾ, ਕਿ ਵੱਧ? 10 ਕਿਲੋ ਵਧੀਆ ਨਿਕਲਿਆ ਜੀ ਫਿਰ ਵੀ। ਲੈ ਵੀ ਆਹ ਦੇਖੋ ਕੰਮ ਮੁਰਗਿਆਂ ਦੇ, ਬੈੱਡ ਬਣਾ ਰੱਖਿਆ ਬੈੱਡ ਆਪਣੇ ਆਪਣਾ, ਟੋਆ ਮਾਰ ਕੇ ਐਨ ਬੈਠੇ ਆ ਟੋਏ ਕੇ ਵਿੱਚ, ਐਨ ਸੈੱਟ ਹੋਏ ਵੀ ਆਲੇ ਦੁਆਲੇ ਤੇ ਥਲੀ ਆਉਣ ਲੱਗੀ। ਚਾਬੀ ਛਾਲ ਕੋਈ ਨਹੀਂ ਹੈਗਾ ਲਵੀ ਜੀ ਉਰੇ। ਤੇ ਦੇਖ ਲੈ, ਲੈ ਉਹ ਮਾਰ ਗਿਆ ਪੈਡ ਜੇ ਐਨ ਸੈੱਟ ਕਰਾਂ ਦੇਖ। ਮੈਂ ਵੀ ਕਰ ਰਿਹਾ ਟੋਕਾ। ਇਸ ਤਰ੍ਹਾਂ ਮਾਰਾ ਬਾਹਰ ਕੱਢ ਕੇ ਨਜ਼ਾਰਾ ਲਿਆ ਰੱਖਿਆ ਮਸ਼ੀਨ ਨੇ ਬਈ।
ਕੁਆੜ ਕੂੜ ਚੱਕ ਤਾ, ਜਿਹੜੀ ਭੁੰਕਾਂ ਭੰਕਾਂ ਪਈ ਦੀਆਂ, ਗੇਰਤਾ ਬਾਹਰ। ਤੇ ਘਰਾਂ ਪਏ ਆ ਕੁਛ ਬਈ, ਉਹ ਉਹਨਾਂ ਕੀ ਭੁੰਕਾਂ ਨਹੀਂ ਵੱਢੀ ਜਿਹੜੀ ਆ ਪਏ ਆ ਕੁਛ। ਚਲੋ ਗੱਠੇ ਗੁੱਠੇ ਨਾਲ ਜੇ ਵਧੀਆ ਸਰ ਜੇਗਾ, ਉੱਧਰ ਲਾ ਤੇ ਦੇਖੇ ਆ। ਚਲੋ ਸਰ ਜੇਗਾ ਐਤਕੀ, ਜਦ ਤੱਕ ਦੂਏ ਤਿਆਰ ਹੋਵੇਂਗੇ। ਮਿੱਤਰੋ, ਰੱਖਣ ਲੱਗੇ ਆ ਮੋਟਰਸਾਈਕਲ ਕੇ ਉੱਪਰ। ਲਵੀ ਮੋੜ ਰਿਹਾ ਮੋਟਰਸਾਈਕਲ।
हाँ धर्मिंदर।
ਘੁਮਾ ਲੈ।
हाँ, ठीक है। भाई जोगिंदर सिंह।
ਲੈ ਵੀ ਰੱਖ ਦਿਓ। ਮੈਂ ਰੱਖ ਲਿਆ ਵੀ ਥੈਲਾ ਦੇ ਲੈ ਜਾਣਾ ਮੰਡੀ ਮਾ। ਰੱਖਿਆ ਮੈਂ ਬਾਈ, ਬਾਕੀ ਦੇਖੇਂਗੇ ਰੇਟ ਰੂਟ ਕੇ ਲਗਾ। ਬਾਅਦ ਪਤਾ ਲੱਗ ਗਿਆ।
बैठे जाके लोग।
ਨਾਲ ਪਰਚੀਆਂ ਲਿਆਣੀਆਂ ਜੀ, ਦੋ ਕੁ ਪਰਚੀਆਂ ਰਹਿ ਰਹੀਆਂ ਪੁਰਾਣੀਆਂ ਉਹਨਾਂ ਦੀਆਂ।
ठीक है, इधर उधर करो।
ਸੈੱਟ ਆ? ਚਲੋ ਵੀ ਚੱਲੀਏ ਫਿਰ।
ਕਪੜਿਆਂ ਨੂੰ ਹੱਥ ਮਾਰ ਕੇ ਦੇਖਾਂਗੇ।
ਖੋਲੀਏ ਗੇਟ। ਕੇ ਕਹਿ ਰਹੇ ਇਹਨਾਂ ਨੂੰ, ਕੇ ਖਬਰ ਆ ਰਹੀ ਆ? ਡਿਪੋਰਟ ਹੋ ਰਹੇ ਅਮਰੀਕਾ ਤੇ ਕਿੰਨੇ ਬੰਦੇ?
205।
ਲੈ ਵੀ ਟਰੰਪ ਨੇ ਖਿੱਚਤਾ ਕੰਮ ਹੈ।
1700 ਗ੍ਰਿਫਤਾਰ ਕਰੇ ਵੇ, 205 ਵਾਪਸ ਭੇਜ ਤੇ।
1700 ਗ੍ਰਿਫਤਾਰ। ਲੈ ਵੀ ਮਿੱਤਰੋ, ਮੰਡੀ ਮਾ ਗਏ ਤੇ ਇੱਕ ਪਰਚੀ ਨਹੀਂ ਮਿਲੀ ਵੀ 10 ਗ੍ਰੇਟ ਗਏ ਤੇ ਆਪਣੇ 22-23 ਤਰੀਕ ਨੂੰ ਪਰਚੀ ਮਿਲੀ ਨਹੀਂ ਹੈ। ਦੇਖਦੇ ਆ ਤੇ 30 ਤਰੀਕ ਵਾਲੀ ਪਰਚੀ ਮਿਲ ਗਈ ਆ, ਉਹ ਲੱਗਿਆ ਆਪਣਾ 130 ਰੁਪਏ ਗ੍ਰੇਟ ਘੱਟੇ ਆ। ਚਲੋ ਕੋਈ ਬਾਤ ਨਹੀਂ, ਜੋ ਠੀਕ ਆ।
ਰੱਬ ਕੀ
ਪਰ ਜਿੰਨੀ ਮਿਹਨਤ ਆ, ਓਨਾ ਖਰਚਾ ਨਹੀਂ ਪੂਰਾ ਕਰ ਦੇਣਾ ਇੰਨੇ ਰੇਟ ਉਹਨਾਂ ਨੂੰ।
ਰੱਬ ਕੀ ਰਜ਼ਾ।
ਰੱਬ ਕੀ ਰਜ਼ਾ। ਲੈ ਵੀ ਗੱਠਾਂ ਕਰਨ ਵਾਲੇ ਵੀ ਆ ਗਏ, ਤੂੜੀਏ ਦੀਆਂ ਲੀਕਾਂ ਜੀ ਪਾਈ ਜਿਹੜੀਆਂ। ਲੈ ਬਈ ਇੱਕ ਲਾਈਨ ਤਾਂ ਲੈ ਗਈ ਉਹ ਗੱਠਾਂ ਵਾਲੀ ਮਸ਼ੀਨਾਂ ਬਣਾਤੀਆਂ ਗੱਠਾਂ ਜੀਆਂ, ਤੇ ਉਹ ਜਾ ਰਹੀ ਹੈ ਦੂਜੀ ਲਾਈਨ, ਉਹ ਗੱਠਾਂ ਬਣਾਤੀਆਂ। ਉਹ ਵਧੀਆ ਨਜ਼ਾਰਾ, ਇਹਨਾਂ ਨੂੰ ਫਾਇਦਾ ਜੀਰੀਆਂ ਮਤਲਬ ਬਈ ਫਿਰ ਕਰਚੇ ਵੱਢਾਂ, ਫਿਰ ਲੀਕਾਂ ਜੀ ਉਹ ਬਣਾਵਾਂ, ਉਹਦੇ ਕੋਲ ਭੈਣ ਚੋ ਉਹ ਜਾਲਾਂ ਤਾਰਾਂ ਜੀ ਵਾਲਾ ਹੁੰਦਾ ਘੁਮਾਣੇ ਜਿਹੇ ਵਾਲਾ, ਤੇ ਫਿਰ ਆਪਣਾ ਇਸ ਮਸ਼ੀਨ ਚਲਾਵਾਂ, ਇਸ ਮਾ ਸਿੱਧੀ ਮਸ਼ੀਨ ਜੋੜ ਦਿਓ ਆ ਕੇ। ਧਣੀ ਕਰ ਰਿਹਾ ਵੀ ਥੱਲੇ ਦੇ ਦਾਣੇ ਇਕੱਠੇ, ਉਹ ਖਾਸਿਆਂ ਰਿਹਾ ਰਵੀ। ਬਸ ਮਿੱਟੀ ਮਿੱਟੀ ਕੱਢਦੀ ਉਹਦਾ, ਆਪਾਂ ਫੂਸ ਜਾਂ ਪੱਖੇ ਪੁੱਖੇ ਮਾ ਨਿਕਲ ਜੇਗਾ। ਲੈ ਵੀ ਮਿੱਤਰੋ, ਕਿੱਲੇ ਕੀ ਤਾਂ ਦੈੜ ਮਾਰੀ ਇਹਨਾਂ ਨੇ ਗੱਠਾਂ ਜੀ ਕਰਕੇ। ਨਾਨੂ ਬੈਠਾ ਨਜ਼ਰ ਤੇ ਗੱਠ ਕੇ ਉੱਪਰ। ਬਸ ਚਾਰ ਪੰਜ ਕੁ ਲੀਕਾਂ ਹੋਵਾਂ ਵੀ ਕਿੱਲੇ ਮਾ, ਦੇ ਕੇ ਗੇੜੇ ਚ ਪਰਾਂ ਕਰ। ਇਸ ਮਾ ਛੇਤੀ ਤੁਰ ਰਿਹਾ ਹਨਾ, ਜ਼ੋਰ ਵੀ ਘੱਟ ਲਗਾ।
ਢੇਰ ਤਾਂ ਹੈ।
ਯੋ ਰਹਿ ਗਏ ਇੱਧਰ 2 ਕਿੱਲੇ, ਸਮਝ ਜੋ 1.5 ਕਿੱਲਾ ਇਹਨਾਂ ਨੇ ਕਰਤਾ ਬਈ। ਕਹਿੰਦਾ ਘੰਟੇ ਕੁ ਹੋਰ ਲੱਗੇਗਾ, ਖਾ ਨਿਬੇੜ ਦੇਂਗੇ ਖਾ। ਵੀ ਮਿੱਤਰੋ, ਆ 2 ਕਿੱਲੇ ਦਾ ਨਿਬੇੜ ਤੇ, ਇੱਧਰਲੇ 2 ਕਿੱਲੇ ਮਾ ਵੜ ਗਏ। ਅੱਧਾ ਪੌਣਾ ਪੌਣਾ ਘੰਟਾ ਲਗਾ ਕਿੱਲੇ ਮਾ, ਚਾਰ ਪੰਜ ਲੀਕਾਂ ਦਾ ਹੋਵਾਂ।
ਲੈ ਵੀ ਮਿੱਤਰੋ, ਰਹਿ ਗਈ 2 ਕੁ ਵਿੱਘੇ ਥੋੜਾ, ਨਿਬੜ ਗਿਆ ਬਸ। ਆ ਬਣਾ ਤੀਆਂ ਸਾਰੀਆਂ ਗੱਠਾਂ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲੇ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਗੱਠਾਂ ਵੀ ਹੋ ਗਈਆਂ, ਸਾਰਾ ਕੁਝ ਨਿਬੜ ਗਿਆ, ਮੰਜੇ ਮੁੰਜੇ ਕਰਤੇ ਅੰਦਰ ਉਸ ਤੇ। ਨਾਨੂ ਆ ਗਿਆ, ਫੋਨ ਤਾਂ ਨਹੀਂ ਰੱਖ ਰਿਹਾ ਕੈਂਪਰ। ਓਏ ਓਕੇ, ਮੈਂ ਕਿਹਾ ਇਹ ਕਿਆ ਮਾਰਿਆ ਤਨੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਨੂੰ ਚਲੇਂਗੇ ਰਾਜਪੁਰੇ, ਉਹ ਬਲੌਗ ਬਣਾਵਾਂਗੇ, ਸਾਨੂੰ ਦੇਖਿਓ ਵੀ ਕੀ ਰੇਟ ਵਿਕਾ ਤੂੜੀ ਆ, ਉਹ ਦਿਖਾ ਦੇਂਗੇ। ਚਲੋ ਠੀਕ ਹੈ ਜੀ।